ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੀ ਗ੍ਰਹਿਸਥ ਦੀ ਜੀਵਨ ਗੱਡੀ ਆਪਣੇ ਪੱਧਰ ਉੱਪਰ ਚੱਲਣ ਲੱਗਦੀ ਹੈ। ਮਾਤਾ ਸੁਲੱਖਣੀ ਜੀ ਬੜੇ ਸਿਆਣੇ ਨਿਕਲੇ। ਉਹਨਾਂ ਆਪਣੇ ਚੰਗੇਰੇ ਗੁਣਾਂ ਨਾਲ ਜਗਤ ਮਾਲਕ ਨੂੰ ਆਪਣਾ ਬਣਾ ਕੇ ਘਰ ਰੱਖ ਲਿਆ। ਉਹ ਗੁਰੂ ਨਾਨਕ ਜੀ ਦੇ ਜੀਵਨ ਪ੍ਰਵਾਹ ਵਿੱਚ ਰੋੜਾ ਨਾ ਬਣੇ। ਪਿਆਰ ਅਤੇ ਮੁਸਕਰਾਹਟ ਨਾਲ ਦਿਨ ਕੱਟਦੇ ਗਏ। ਅੱਛਾ ਜੀ, ਇਸੇ ਤਰ੍ਹਾਂ ਹੋਵੇਗਾ। ਇਹਨਾਂ ਵਾਕਾਂ ਵਿੱਚ ਉੱਤਰ ਦੇਣ ਤੋਂ ਬਿਨਾਂ ਉਹ ਵੱਧ ਬਚਨ ਨਹੀਂ ਸੀ ਬੋਲਦੇ। ਪਰਮਾਤਮਾ ਨੇ ਮਿਹਰ ਕੀਤੀ, ਉਹਨਾਂ ਦੀ ਕੁੱਖ ਹਰੀ ਹੋਈ। ਸੰਨ 1494 ਈਸਵੀ ਵਿੱਚ ਉਹਨਾਂ ਦੀ ਕੁੱਖੋਂ ਫੁੱਲ ਵਰਗੇ ਸੁੰਦਰ ਬਾਲਕ ਨੇ ਜਨਮ ਲਿਆ। ਉਸ ਹੋਣਹਾਰ ਬਾਲਕ ਦਾ ਨਾਮ ਸ਼੍ਰੀ ਚੰਦ ਰੱਖਿਆ ਗਿਆ। ਪਲੇਠੀ ਦਾ ਪੁੱਤਰ ਸੀ। ਸੁਲਤਾਨਪੁਰ ਤੇ ਤਲਵੰਡੀ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਗਰੀਬਾਂ ਨੂੰ ਖੈਰਾਤਾਂ ਵੰਡਣ ਤੋਂ ਬਿਨਾਂ ਦੀਪਮਾਲਾ ਕੀਤੀ ਗਈ ਅਤੇ ਆਤਿਸ਼ਬਾਜ਼ੀ ਵੀ ਚਲਵਾਈ ਗਈ। ਸ਼੍ਰੀ ਚੰਦ ਨਾਲ ਕਲੋਲ ਕਰਦਿਆਂ ਹੋਇਆਂ ਫੁੱਲ ਵਾਂਗ ਹੌਲੇ 3 ਸਾਲ ਝੱਟ ਲੰਘ ਗਏ। ਸੰਨ 1497 ਵਿੱਚ ਦੂਸਰੇ ਸਾਹਿਬਜ਼ਾਦੇ ਨੇ ਜਨਮ ਲਿਆ। ਉਸ ਦਾ ਨਾਮ ਲਖਮੀ ਦਾਸ ਰੱਖਿਆ ਗਿਆ। ਜਿਸ ਮਾਂ ਦੇ ਦੋ ਪੁੱਤਰ ਹੋ ਜਾਣ, ਉਹ ਭਾਰਤ ਵਿੱਚ ਭਾਗਾਂ ਵਾਲੀ ਗਿਣੀ ਜਾਂਦੀ ਹੈ। ਉਹਦੀ ਖੁਸ਼ੀ ਦੀ ਹਾਥ ਨਹੀਂ ਲਈ ਜਾਂਦੀ। ਇਉਂ ਸੁੱਖ ਦਾ ਗ੍ਰਹਿਸਥ ਭੋਗਦਿਆਂ ਗੁਰੂ ਜੀ ਨੂੰ 10 ਸਾਲ ਹੋ ਗਏ। ਮੋਦੀਖਾਨੇ ਦੀ ਨੌਕਰੀ ਵੀ ਬਣੀ ਰਹੀ। ਗਰੀਬਾਂ ਨੂੰ ਦਾਨ ਦਿੰਦੇ। ਗੁਰੂ ਜੀ ਦੀ ਭਗਤੀ ਨੇਕੀ, ਚੰਗੇਰੀ, ਸੂਝ ਮਿੱਠੀ ਤੇ ਮਿਲਾਪੜੀ ਜ਼ੁਬਾਨ ਦੀ ਉਪਮਾ ਇਸ ਤਰ੍ਹਾਂ ਖਿੱਲਰ ਗਈ, ਜਿਵੇਂ ਗੁਲਾਬ, ਚੰਬਾ, ਚੰਬੇਲੀ ਆਦਿਕ ਫੁੱਲਾਂ ਦੀ ਸੁਗੰਧੀ ਦੂਰ-ਦੂਰ ਤੱਕ ਖਿੱਲਰ ਜਾਂਦੀ ਹੈ। ਜਗਤ ਦੀ ਚਾਲ ਹੈ, ਸ਼ੈਤਾਨ ਦਾ ਪ੍ਰੇਰਿਆ ਹੋਇਆ ਮਨੁੱਖ ਕਈ ਵਾਰ ਬਹੁਤ ਪੁੱਠੇ ਕੰਮ ਕਰਦਾ ਹੈ। ਚੁਗਲੀ, ਬਖੀਲੀ, ਧੋਖਾ ਤੇ ਦੁਰਾਚਾਰੀ, ਮੰਦੇ ਕਰਮ ਕਰਕੇ ਆਪਣੇ ਜੀਵਨ ਨੂੰ ਤਬਾਹ ਕਰਦਾ ਹੈ। ਇਸ ਤੋਂ ਵੱਧ ਕਈ ਵਾਰ ਭੁੱਲ ਦਾ ਸ਼ਿਕਾਰ ਹੋ ਕੇ ਚੰਦ ਵੱਲ ਥੁੱਕਣ ਲੱਗ ਪੈਂਦਾ ਹੈ। ਉਸ ਦਾ ਥੁੱਕ ਅਸਮਾਨ ਵਿੱਚ ਉੱਚੇ ਚੰਦ ਤੱਕ ਤਾਂ ਪੁੱਜਦਾ ਨਹੀਂ, ਪਰ ਉਸ ਦੇ ਮੂੰਹ ਉੱਤੇ ਹੀ ਮੁੜ ਆ ਪੈਂਦਾ ਹੈ। ਫਿਰ ਵੀ ਸ਼ਰਮਿੰਦਾ ਨਹੀਂ ਹੁੰਦਾ, ਬਦੀ ਕਰੀ ਜਾਂਦਾ ਹੈ। ਰੋਜ਼ ਦੇਖਦਾ ਹੈ ਕਿ ਬਦੀਆਂ ਕਰਨ ਵਾਲਿਆਂ ਨੂੰ ਕਰੜੀਆਂ ਸਜ਼ਾਵਾਂ ਮਿਲਦੀਆਂ ਹਨ। ਉਹਨਾਂ ਨੂੰ ਜੁੱਤੀਆਂ ਦੀ ਮਾਰ ਪੈਂਦੀ ਹੈ ਤੇ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਵਿੱਚ ਬੰਦ ਹੋਣਾ ਪੈਂਦਾ ਹੈ। ਫਿਰ ਵੀ ਸ਼ਰਮਿੰਦਾ ਨਹੀਂ ਹੁੰਦਾ, ਬਦੀ ਕਰੀ ਜਾਂਦਾ ਹੈ। ਫਿਰ ਵੀ ਸੁਜਾਖਾ ਹੋਇਆ ਅੰਨ੍ਹਾ ਹੋ ਕੇ ਖੂਹ ਵਿੱਚ ਡਿੱਗਦਾ ਹੈ। ਮਾੜੇ ਆਦਮੀ ਵੱਡਿਆਂ ਤੇ ਸੱਚਿਆਂ ਪੁਰਸ਼ਾਂ ਨਾਲ ਵੀ ਈਰਖਾ ਕਰਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਹਰ ਮਨੁੱਖ ਨੂੰ ਖੁਸ਼ ਤੇ ਸੁਖੀ ਰੱਖਣ ਦਾ ਯਤਨ ਕਰਦੇ ਸਨ। ਉਹ ਨਾ ਕਿਸੇ ਨੂੰ ਕੋਈ ਕੌੜਾ ਬਚਨ ਆਖਦੇ ਨੇ ਤੇ ਨਾ ਕਿਸੇ ਕੋਲੋਂ ਲਾਲਚ ਲੈਂਦੇ ਸਨ। ਫਿਰ ਵੀ ਮਾੜੇ ਆਦਮੀਆਂ ਨੇ ਨਵਾਬ ਦੌਲਤ ਖਾਨ ਕੋਲ ਜਾ ਕੇ ਚੁਗਲੀਆਂ ਕਰਨੀਆਂ ਸ਼ੁਰੂ ਕੀਤੀਆਂ ਕਿ ਗੁਰੂ ਨਾਨਕ ਤਾਂ ਮੋਦੀਖਾਨੇ ਨੂੰ ਲੁਟਾਈ ਜਾ ਰਿਹਾ ਹੈ, ਘਰ ਦੀ ਜਾਇਦਾਦ ਬਣਾਈ ਜਾਂਦਾ ਹੈ। ਉਹ ਹਿੰਦੂਆਂ ਨੂੰ ਇਕੱਠਿਆਂ ਕਰਕੇ ਪ੍ਰਚਾਰ ਕਰਦਾ ਹੈ ਕਿ ਨਾ ਕੋਈ ਹਿੰਦੂ ਹੈ, ਨਾ ਮੁਸਲਮਾਨ, ਸਾਰੇ ਇਨਸਾਨ ਹਨ। ਸਿਆਣੇ ਆਖਦੇ ਹਨ, ਅੱਗ ਨੂੰ ਹਵਾ ਦਿੰਦੇ ਤੇ ਧੁੱਖਣੀ ਨਾਲ ਹਿਲਾਉਂਦੇ ਰਹੀਏ ਤਾਂ ਅੱਗ ਗਿੱਲੇ ਬਾਲਣ ਨੂੰ ਵੀ ਲੱਗ ਜਾਂਦੀ ਹੈ। ਇਹੋ ਗੱਲ ਨਵਾਬ ਦੌਲਤ ਖਾਨ ਨਾਲ ਹੋਈ।
ਉਹ ਗੁਰੂ ਜੀ ਦਾ ਬੜਾ ਸ਼ਰਧਾਲੂ ਤੇ ਗੁਰੂ ਜੀ ਉੱਤੇ ਭਰੋਸਾ ਕਰਦਾ ਸੀ। ਨਾ ਹੀ ਕਈਆਂ ਸਾਲਾਂ ਤੋਂ ਆਮ ਲੋਕਾਂ ਨੇ ਉਹਨਾਂ ਕੋਲ ਕੋਈ ਫਰਿਆਦ ਕੀਤੀ ਸੀ ਕਿ ਉਹ ਗੁਰੂ ਨਾਨਕ ਜੀ ਹੱਥੋਂ ਤੰਗ ਹਨ। ਪਰ ਦੁਸ਼ਟ ਆਤਮਾ ਦੇ ਰੋਜ਼ ਤੁਖਣੀਆਂ ਦੇਣ ਉੱਤੇ ਦੌਲਤ ਖਾਨ ਨੂੰ ਸ਼ੱਕ ਪੈ ਹੀ ਗਿਆ। ਉਸ ਨੇ ਹੁਕਮ ਦਿੱਤਾ ਕਿ ਮੋਦੀਖਾਨੇ ਦੀ ਪੜਤਾਲ ਲਵੋ। ਜਿਤਨਾ ਚਿਰ ਪੜਤਾਲ ਹੁੰਦੀ ਰਹੇ, ਉਤਨਾ ਚਿਰ ਗੁਰੂ ਨਾਨਕ ਜੀ ਨੂੰ ਕੋਠੜੀ ਵਿੱਚ ਬੰਦ ਰੱਖਿਆ ਜਾਵੇ। ਸਰਕਾਰੀ ਕਰਮਚਾਰੀਆਂ ਨੇ ਉਵੇਂ ਹੀ ਕੀਤਾ ਜਿਵੇਂ ਦੌਲਤ ਖਾਨ ਦਾ ਹੁਕਮ ਸੀ। ਭਾਈ ਜੈ ਰਾਮ ਜੀ ਨੂੰ ਬਹੁਤ ਚਿੰਤਾ ਹੋਈ। ਉਹ ਪਰਮਾਤਮਾ ਅੱਗੇ ਅਰਦਾਸਾਂ ਕਰਨ ਲੱਗੇ ਕਿ ਉਸ ਦੀ ਇੱਜ਼ਤ ਰਹਿ ਜਾਵੇ, ਹਿਸਾਬ ਕਿਤਾਬ ਵਿੱਚ ਕੋਈ ਫਰਕ ਨਾ ਪਵੇ ਤਾਂ ਚੰਗਾ ਹੈ, ਕਿਉਂਕਿ ਗੁਰੂ ਜੀ ਦੇ ਸਾਧੂ ਸੁਭਾਅ ਅਤੇ ਉਹਨਾਂ ਨੂੰ ਸ਼ੱਕ ਰਹਿੰਦਾ ਸੀ ਕਿ ਹੋ ਸਕਦਾ ਹੈ ਕਿ ਹਿਸਾਬ ਕਿਤਾਬ ਵਿੱਚ ਗੜਬੜ ਹੋਵੇ। ਪਰ ਭੋਲਾ ਜੈ ਰਾਮ ਨਹੀਂ ਸੀ ਜਾਣਦਾ ਕਿ ਨਾਨਕ ਪਰਮਾਤਮਾ ਸੀ ਤੇ ਪਰਮਾਤਮਾ ਨਾਨਕ। ਸਭ ਕੁਝ ਕਰਨ ਕਰਾਵਣ ਹਾਰ ਜੇ ਆਪ ਹੋਵੇ ਤਾਂ ਉਸ ਦੇ ਹਿਸਾਬ ਵਿੱਚ ਗੜਬੜ ਕਿਵੇਂ? ਪੜਤਾਲ ਸ਼ੁਰੂ ਹੋਈ। ਮੋਦੀਖਾਨੇ ਦੀਆਂ ਕਿਤਾਬਾਂ ਦੇਖੀਆਂ ਗਈਆਂ, ਸਾਰਾ ਸਮਾਨ ਤੋਲਿਆ ਤੇ ਮਿਣਿਆ ਗਿਆ। ਜੋ ਖਿਲਾਰ ਦੀ ਹਾਜ਼ਰੀ ਸੀ, ਉਸ ਦੀ ਕਾਟ ਗਿਣ ਮਿਣ ਕੇ ਕੱਟ ਦਿੱਤੀ ਗਈ। ਜੈ ਰਾਮ ਜੀ ਦੀ ਹਾਜ਼ਰੀ ਵਿੱਚ ਜਦੋਂ ਸਾਰੀ ਪੜਤਾਲ ਮੁੱਕ ਗਈ, ਬਾਕੀ ਕੱਢੀ ਗਈ, ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਜਿੱਤ ਹੋਈ। ਮੋਦੀਖਾਨੇ ਵਿੱਚੋਂ ਸ੍ਰੀ ਗੁਰੂ ਨਾਨਕ ਜੀ ਦੇ ਲੈਣੇ ਨਿਕਲੇ। ਚੁਗਲਾਂ ਤੇ ਨਿੰਦਕਾਂ ਨਾਲ ਬਹੁਤ ਬੁਰੀ ਹੋਈ। ਇਸ ਤੋਂ ਅੱਗੇ ਕਦੀ ਨਾ ਉਹਨਾਂ ਚੁਗਲੀ ਕੀਤੀ ਤੇ ਨਾ ਦੌਲਤ ਖਾਨ ਨੇ ਚੁਗਲੀ ਸੁਣੀ। ਸ੍ਰੀ ਗੁਰੂ ਜੀ ਦਾ ਬਹੁਤ ਸਤਿਕਾਰ ਕਰਨ ਲੱਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।